ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਤੁਸੀਂ ਦੇਖ ਰਹੇ ਆ, ਅਸੀਂ ਖੜੇ ਆ ਇਸ ਟਾਈਮ ਜਿੱਥੇ ਗੋਰਾਸਰਾ ਸੇਵਾ ਘਰ ਦੇ ਬੈਕ ਸਾਈਡ ਜਿੱਥੇ ਹਸਪੀਟਲ ਬਣਾਇਆ ਜਾ ਰਿਹਾ। ਉਹ ਹਸਪੀਟਲ ਬਣਾਇਆ ਜਾ ਰਿਹਾ ਜਿੱਥੇ ਦੀਨ ਦੁ- ਦੁਖੀਆਂ ਦਾ ਇਲਾਜ, ਜਿੱਥੇ ਕੋਈ ਨਾ ਜਾਤ ਨਾ ਪਾਤ ਪੁੱਛੀ ਜਾਊਗੀ। ਪਹਿਲਾਂ ਸਭ ਤੋਂ ਪਹਿਲਾਂ ਇਨਸਾਨੀਅਤ ਦੇਖੀ ਜਾਊਗੀ, ਉਹਦਾ ਇਲਾਜ ਪਹਿਲਾਂ ਇਹ ਨਹੀਂ ਦੇਖਿਆ ਜਾਊਗਾ ਇਹਦੀ ਜੇਬ 'ਚ ਪੈਸਾ ਹੈਗਾ ਜਾਂ ਫਿਰ ਇਲਾਜ ਕਰੀਏ, ਪਹਿਲਾਂ ਉਹਦੀ ਜਾਨ ਬਚਾਈ ਜਾਊਗੀ। ਇਹ ਹਸਪੀਟਲ ਜਿਹੜਾ ਬਹੁਤ ਵੱਡਾ ਇੱਕ ਪ੍ਰੋਜੈਕਟ ਸੀ, ਜਦੋਂ ਸਾਡੇ ਲਈ ਜਦੋਂ ਅਸੀਂ ਸ਼ੁਰੂ ਕੀਤਾ ਸੀ ਲੱਗਦਾ ਸੀ ਕਿਵੇਂ ਪੂਰਾ ਹੋਣਾ, ਪਰ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸੰਗਤਾਂ ਹਰ ਹਰ ਪਲ ਹਰ ਵਕਤ ਜਦੋਂ ਅਸੀਂ ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ, ਉਦੋਂ ਕੋਈ ਨਾ ਕੋਈ ਗੁਰੂ ਦਾ ਸਿੰਘ ਜਿਹੜਾ ਉਹ ਮੂਹਰੇ ਹੋ ਕੇ ਜਿਹੜਾ ਬੌੜਦਾ ਆ ਤੇ ਆਪਣੇ ਇੱਥੇ ਜਿਹੜਾ ਕੁਝ ਵੀ ਇੱਟਾਂ ਚਾਹੀਦੀਆਂ, ਚਾਹੇ ਸੀਮੈਂਟ ਚਾਹੀਦੀ ਆ, ਉਹ ਆਪਣੀ ਕਿਰਤ ਕਮਾਈ ਦਸਵੰਧ ਦੇ ਵਿੱਚੋਂ ਜਿਹੜਾ ਆ ਕੇ ਸਾਨੂੰ ਇੱਥੇ ਸੇਵਾ ਕਰਦਾ ਆ। ਅੱਜ ਮੇਰੇ ਨਾਲ ਮੇਰੇ ਵੱਡੇ ਭਰਾ ਹੀ ਆ ਧੂਤਾਂ ਤੋਂ, ਇਹ ਸਾਡੇ ਸਾਰੇ ਸਾਡੀ ਸੰਸਥਾ ਦੇ ਨਾਲ ਬਹੁਤ ਵੱਡੇ ਪੱਧਰ ਤੇ ਜੁੜੇ ਹੋਏ ਆ, ਤੇ ਗੁਰਜੀਤ ਸਿੰਘ ਜੀ ਆ ਖੱਖਾਂ ਤੋਂ, ਅਹ ਮੇਰੇ ਨਾਲ ਮੇਰੇ ਵੱਡੇ ਵੀਰ ਬਿੱਟੂ ਭਾਜੀ ਆ, ਇਹਨਾਂ ਦੇ ਪ੍ਰਾਹੁਣਾ ਜੀ ਆ, ਤੇ ਉਹ ਯੂ ਐਸ ਏ ਦੇ ਵਿੱਚ ਅੱਗੇ ਵੀ ਬੜੀ ਵੱਡੀ ਸੇਵਾ, ਉਹ ਜਦੋਂ ਵੀ ਕਿਤੇ ਅਹ, ਲੋੜ ਪੈਂਦੀ ਆ ਤੇ ਯਾਦ ਕਰਨ ਦੀ ਲੋੜ ਵੀ ਨਹੀਂ ਪੈਂਦੀ, ਆਪਣੇ ਆਪ ਉਹ ਆ ਕੇ ਜਿਹੜਾ ਇੱਥੇ ਸੰਸਥਾ ਦੇ ਨਾਲ ਜਿੱਥੇ ਵੀ ਕਿਤੇ ਲੋੜ ਹੋਵੇ ਖੜਦੇ ਆ। ਮੈਂ ਧੰਨਵਾਦ ਕਰਦਾ ਗੁਰਜੀਤ ਸਿੰਘ ਜੀ ਦਾ, ਕਿਉਂਕਿ ਪਰਸੋਂ ਮੈਨੂੰ ਅਹ, ਮੇਰੀ ਟੀਮ ਬਾਰੇ ਦੱਸਦੇ ਸੀ ਵੀ ਇੱਟਾਂ ਬਿਲਕੁਲ ਖਤਮ ਹੋ ਚੁੱਕੀਆਂ, ਤੇ ਮੈਂ ਉਸ ਟਾਈਮ ਕਿਹਾ ਸੀ ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕਰੋ, ਆਪੇ ਗੁਰੂ ਸਾਹਿਬ ਨੇ ਕੋਈ ਨਾ ਕੋਈ ਰਾਹ ਢੰਗ ਬਣਾ ਦੇਣਾ। ਉਹੀ ਗੱਲ ਹੋਈ, ਪਾ ਅੱਜ ਦਸ ਹਜ਼ਾਰ ਇੱਟ ਜਿਹੜੀ ਅਹ, ਗੁਰਜੀਤ ਸਿੰਘ ਜੀ ਹੁਣੀ ਜਿਹੜੀ ਉਹਨਾਂ ਨੇ ਦਿੱਤੀ ਆ, ਤੇ ਨਾਲ ਸੀਮਟ ਜਿਹੜਾ ਅਹ, ਤੀਹ ਹਜ਼ਾਰ ਦਾ ਜਿਹੜਾ ਤੇਤੀ ਹਜ਼ਾਰ ਦਾ ਸੀਮਟ ਦਿੱਤਾ ਆ। ਬਹੁਤ ਬਹੁਤ ਧੰਨਵਾਦ ਆ ਸਾਡੀ ਸਾਰੀ ਟੀਮ Baba Deep Singh Sewa Dal, ਅਹ, ਇਹਨਾਂ ਵੀਰਾਂ ਦਾ ਵੀ, ਮੇਰੇ ਵੱਡੇ ਭਰਾ ਖੜੇ ਆ, ਇਹਨਾਂ ਦਾ ਧੰਨਵਾਦ ਆ ਕਰਦੀ ਆ, ਤੇ ਨਾਲ ਗੁਰਜੀਤ ਸਿੰਘ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਖੱਖਾਂ ਤੋਂ, ਜਿਹੜੇ ਅੱਗੇ ਵੀ ਬਹੁਤ ਵਾਰੀ ਸਾਡੀ ਸੰਸਥਾ ਨਾਲ ਖੜਦੇ ਆ। ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ, ਇਦਾਂ ਹੀ ਸੇਵਾਵਾਂ ਕਰਦੇ ਰਹਿਣ। ਇਹ ਜਿਹੜਾ ਹਸਪੀਟਲ ਬਣਾਇਆ ਜਾ ਰਿਹਾ ਬਹੁਤ ਵੱਡਾ ਪ੍ਰੋਜੈਕਟ ਆ ਕੇ ਦੇਖੋ, ਜਿਹੜੀ ਇਹ ਚਾਲੂ ਬਣਨਾ ਆ, ਲੋਕਾਂ ਦੇ ਵਿੱਚ ਸਮਰਪਿਤ ਹੋਣਾ ਆ, ਇਹ ਤਾਂ ਹੋਣਾ ਜੇ ਲੋਕ ਸਹਿਯੋਗ ਦੇਣਗੇ, ਲੋਕ ਖੜਨਗੇ, ਕਿਉਂਕਿ ਹੁਣ ਸਵਾ ਸੌ ਬੰਦਾ ਉੱਥੇ ਵੀ ਸਾਂਭਣਾ, ਉਹਨਾਂ ਦਾ ਵੀ ਖਰਚਾ, ਹਸਪੀਟਲਾਂ ਦਾ ਖਰਚਾ ਹੋਰ। ਪਰ ਜਿਹੜਾ ਇਹ ਹਸਪੀਟਲ ਬਣਾਇਆ ਜਾ ਰਿਹਾ, ਸਾਰਿਆਂ ਦੀ ਨੇਕ ਕਮਾਈ ਦੇ ਵਿੱਚੋਂ ਥੋੜਾ ਥੋੜਾ, ਜਿਹਦਾ ਵੀ ਜਿੰਨੀ ਕੋਈ ਹਿੰਮਤ ਕਰਦੀ ਆ, ਕੋਈ ਚਾਹੇ ਚਾਰ ਬੋਰੇ ਦਵੇ, ਕੋਈ ਪੰਜ ਬੋਰੇ ਦਵੇ, ਵੱਡਾ ਪ੍ਰੋਜੈਕਟ ਆ, ਲੋੜ ਆ ਬਹੁਤ ਸਾਰੇ ਸਮਾਨ ਦੀ। ਕੋਈ ਵੀ ਸਾਨੂੰ ਵੀਰ ਆਪ ਆਣ ਕੇ ਸਿੱਧਾ ਸਮਾਨ ਦੇ ਸਕਦਾ, ਕੋਈ ਵੀ ਪੈਸਾ ਨਹੀਂ, ਕੋਈ ਇੱਟ ਦੇਣੀ ਪੁੱਛ ਲੈ ਕਿਹੜੀ ਚੀਜ਼ ਖਤਮ ਹੋਈ, ਉਹ ਉਹ ਚੀਜ਼ ਜਿਹੜੀ ਇੱਥੇ ਆਣ ਕੇ ਦੇ ਸਕਦਾ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।